ਤੁਹਾਨੂੰ ਵੀ ਕੋਈ ਵੀ ਬਿਮਾਰੀ ਹੈ, ਤੁਸੀਂ ਵੀ ਆਯੁਰਵੈਦਿਕ ਤਰੀਕੇ ਦੇ ਨਾਲ ਜੜੀ ਬੂਟੀਆਂ ਭਸਮਾਂ ਦੇ ਨਾਲ ਇਲਾਜ ਕਰਾਉਣਾ ਚਾਹੁੰਦੇ ਹੋ ਆਪਣਾ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ, ਕਬਜ਼ ਹੈ, ਗੈਸ ਹੈ, ਤੇਜ਼ਾਬ ਹੈ, ਲੀਵਰ ਫੈਟੀ ਹੈ, ਮੋਟਾਪਾ ਜਾਂ ਔਰਤਾਂ ਦੇ ਗੁਪਤ ਰੋਗ ਨੇ ਜਾਂ ਮਰਦਾਂ ਦੇ ਕੋਈ ਵੀ ਗੁਪਤ ਰੋਗ ਨੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਆਯੁਰਵੈਦਿਕ ਦਵਾਈ ਲੈਣੀ ਹੈ, ਲੇਡੀਜ਼ ਹੋ ਜੈਂਟਸ ਹੋ, ਤਾਂ ਹਰ ਤਰ੍ਹਾਂ ਦੀ ਦਵਾਈ ਆਪਾਂ ਦਿੰਨੇ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਘਰ ਬੈਠੇ ਆਪਣੀ ਆਯੁਰਵੈਦਿਕ ਦਵਾਈ ਪ੍ਰੋਡਕਟ ਸਾਤੋਂ ਮੰਗਵਾ ਸਕਦੇ ਹੋ। ਆ ਚੱਲੇ ਨੇ ਪਾਰਸਲ ਆ, ਇਹਨਾਂ ਤੇ ਰਸੀਦਾਂ ਨੇ ਜਿਹੜੀਆਂ ਲੱਗਣੀਆਂ ਨੇ, ਵੱਖ-ਵੱਖ ਥਾਵਾਂ ਤੇ ਜਾਣੇ ਨੇ, ਦੇਸਾਂ ਵਿਦੇਸਾਂ ਦੇ ਵਿੱਚ ਵੀ ਜਾਂਦੇ ਆ ਆਪਣੇ ਪਾਰਸਲ। ਤੇ ਜਿਹੜੇ ਲੋਕ ਮੰਗਾਉਂਦੇ ਨੇ, ਇੱਕ ਵਾਰ ਮੰਗਾ ਲੈਂਦਾ ਅਗਲਾ, ਦੂਸਰਿਆਂ ਨੂੰ ਵੀ ਦੱਸਦਾ। ਤੇ ਤੁਸੀਂ ਠੀਕ ਹੋਣਾ ਚਾਹੁੰਦੇ ਹੋ, ਵਧੀਆ ਦਵਾਈ ਆਯੁਰਵੈਦਿਕ ਲੈਣਾ ਚਾਹੁੰਦੇ ਹੋ, ਬਹੁਤ ਥਾਵਾਂ ਤੋਂ ਦਵਾਈਆਂ ਲੈ ਕੇ ਹੰਭ ਚੁੱਕੇ ਹੋ, ਥੱਕ ਚੁੱਕੇ ਹੋ, ਇੱਕ ਵਾਰੀ ਸਾਡੇ ਨਾਲ ਕੰਟੈਕਟ ਕਰਕੇ ਸਾਤੋਂ ਲੈ ਸਕਦੇ ਹੋ। Thank you, ਧੰਨਵਾਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ।